ਓ ਲੱਲੀ ਛੱਲੀ ਕਿੱਥੇ ਮੁੰਡਾ ਗੋਲੇ ਬੱਲੀਏ, ਅੱਖ ਨਾ ਨਿਬੇੜ ਦਿੰਦਾ ਰੌਲੇ ਬੱਲੀਏ। ਪਹਿਲੇ ਬੋਲ ਪਿੰਡ ਜਿਹਦੀ ਭਰੇ ਹਾਜ਼ਰੀ, ਕੱਢਦਾ ਨਾ ਬੋਲ ਮੂੰਹੋਂ ਹੌਲੇ ਬੱਲੀਏ। ਉਹ ਨਾਲ ਤੁਰੇ ਆਉਂਦੇ ਜਿਹਦੇ ਪੰਚ ਬੱਲੀਏ, ਓ ਆਉਂਦਾ ਵੇਖ ਸਰਪੰਚ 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 ਬੱਲੀਏ, ਓ ਆਉਂਦਾ ਵੇਖ ਸਰਪੰਚ। ਓ ਨਵਾਂ ਨਵਾਂ ਸ਼ੋਰ ਹਜੇ ਆਇਆ ਕਹਿੰਦੇ ਲੈਨ 'ਚ, ਬਣਨੀ ਮਿਸਾਲ ਜਿਹਦੀ ਆਉਣ ਵਾਲੇ ਟਾਈਮ 'ਚ। ਨੇ ਛਲਾਰੂ ਐਵੇਂ ਐਂਟੀ ਹੋਏ ਫਿਰਦੇ ਆ, ਦੇਖ ਕੇ ਚੜਾਈ ਨਾਲੇ ਫਿਰਦੇ ਆ ਸੇਮ 'ਚ। ਚੱਲਦੇ ਖਿਲਾਫ ਜਿੰਨੇ ਧੜੇ ਬੱਲੀਏ, ਸਭ ਦੇ ਕਰਾਤੇ ਹੱਥ ਖੜੇ ਬੱਲੀਏ। ਹੋ ਵਾਧੂ ਸਾਹਿਬ ਚੱਕੀ ਫਿਰਦਾ ਕਰੰਟ ਬੱਲੀਏ। ਓ ਆਉਂਦਾ ਵੇਖ ਸਰਪੰਚ ਬੱਲੀਏ, ਓ ਆਉਂਦਾ ਵੇਖ ਸਰਪੰਚ ਬੱਲੀਏ, ਓ ਆਉਂਦਾ ਵੇਖ ਸਰਪੰਚ ਬੱਲੀਏ। ਓ ਤਾਰਾ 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 ਤਾਰਾ, ਵਿਰੋਧੀਆਂ ਦੀ ਨੀਂਦ ਉੱਡ ਗਈ, ਵਿਰੋਧੀਆਂ ਦੀ ਨੀਂਦ ਉੱਡ ਗਈ ਇਕੱਠ ਦੇਖ।
ਜੱਸ ਬਾਜਵਾ ਭਾਜੀ, ਕੁਲਜਿੰਦਰ ਸਿੱਧੂ ਭਾਜੀ, ਸਾਡੇ ਸੀਰੀਜ਼ ਦੇ ਡਾਇਰੈਕਟਰ ਸਰਪੰਚੀ ਦੇ ਗੁਰਪ੍ਰੀਤ ਪਲਹੇੜੀ ਭਾਜੀ। ਸੋ ਇਹ ਸਾਰਾ ਜਿਹੜਾ ਆਪਾਂ ਅੱਜ ਇੱਥੇ ਇਕੱਠ ਦੇਖ ਰਹੇ ਹਾਂ ਤੇ ਆਪਾਂ ਸਾਰੇ ਜਿਹੜੇ ਇਕੱਠੇ ਹੋਏ ਹਾਂ, ਉਹ ਇੱਕ ਇਨਸਾਨ ਕਰਕੇ ਹੋਏ ਹਾਂ, ਸੁਖਰਾਜ ਰੰਧਾਵਾ ਭਾਜੀ ਕਰਕੇ। ਭਾਜੀ, ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਸ਼ੁਕਰੀਆ। ਸੋ ਮਾਨਾ ਵਾਲੇ ਪਿੰਡ ਤੋਂ ਸਰਪੰਚ ਭਾਜੀ, ਸੋ ਭਾਜੀ ਨਾਲ ਅਸੀਂ 2 ਦਿਨ ਪਹਿਲਾਂ ਹੀ ਗੱਲ ਕੀਤੀ ਫੋਨ ਤੇ, ਤੇ ਭਾਜੀ ਨੇ ਸਾਨੂੰ ਮੇਰੇ ਖਿਆਲ ਨਾਲ ਸ਼ਾਇਦ ਅੱਜ ਇੱਕ ਦਿਨ ਦੇ ਵਿੱਚ ਸਾਰੀ ਤਿਆਰੀ ਸਾਨੂੰ ਪੂਰੀ ਕਰਕੇ ਦੇ ਦਿੱਤੀ। ਸੋ thank you ਭਾਜੀ, ਬਹੁਤ ਬਹੁਤ ਤੁਹਾਡਾ। ਸੋ ਸੀਰੀਜ਼ ਸਾਡੀ ਚੌਪਾਲ ਤੇ ਆ ਚੁੱਕੀ ਹੈ ਜੀ, ਸਰਪੰਚੀ। ਤੇ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਜੱਸ ਬਾਜਵਾ ਭਾਜੀ ਤੋਂ। ਇਹ ਜ਼ਿਆਦਾ ਚੰਗਾ ਬੋਲ ਲੈਂਦੇ ਨੇ, ਸੋ ਭਾਜੀ ਇੱਕ ਵਾਰ ਇਹਨਾਂ ਤੋਂ ਸ਼ੁਰੂਆਤ ਕਰਦੇ ਹਾਂ। Thank you ਜੀ।
ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਹੋ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, welcome ਆਖਦਾ, ਔਰ ਧੰਨਵਾਦ ਕਰਦਾ ਇਸ ਸਾਰੇ ਇਵੈਂਟ ਨੂੰ ਆਰਗੇਨਾਈਜ਼ ਕਰਨ ਵਾਸਤੇ ਸਾਡੇ ਬਹੁਤ ਪਿਆਰੇ ਭਰਾ, ਵੱਡੇ ਵੀਰ ਸੁਖਰਾਜ ਰੰਧਾਵਾ ਸਾਹਿਬ, ਸਰਪੰਚ ਸਾਹਿਬ ਦਾ। ਬਾਈ ਨਾਲ ਮੇਰਾ ਕੀ ਰਿਸ਼ਤਾ ਹੈ, ਇਹ ਮੈਨੂੰ ਨਹੀਂ ਲੱਗਦਾ ਕਿ ਦੱਸਣ ਦੀ ਲੋੜ ਨਹੀਂ। ਸਾਡਾ ਰਿਸ਼ਤਾ ਹੀ ਰਿਸ਼ਤੇ ਕਰਕੇ ਜੁੜਿਆ। ਅਫੀਸ਼ੀਅਲੀ ਕਾਗਜ਼ਾਂ 'ਚ ਤਾਂ ਕਹਿ ਦਈਏ ਬਾਈ ਮੇਰਾ ਵਿਚੋਲਾ ਲੱਗਦਾ ਹੈ, ਪਰ ਵੱਡਾ ਭਰਾ ਵੀ ਹੈ, ਚਾਚਾ ਵੀ ਹੈ, ਸਾਰਾ ਕੁਝ ਹੀ ਹੈ ਜੋ ਤੁਸੀਂ ਕਹਿ ਦਿਓ, ਕਿਉਂਕਿ ਇਸ ਪਰਿਵਾਰ ਨਾਲ ਮੁਹੱਬਤ ਉਹ ਹੈ ਕਿ ਬਾਈ ਉਹਨਾਂ ਨੇ ਸਾਡੀ ਪਹਿਲੀ ਫਿਲਮ ਦੂਰਬੀਨ ਪ੍ਰੋਡਿਊਸ ਕੀਤੀ ਸੀ। ਉਥੋਂ ਸਾਡੀ ਇਹ ਜਿਹੜੀ ਨੇੜਤਾ ਅੱਜ ਤੱਕ ਬਰਕਰਾਰ ਹੈ। ਪਰਿਵਾਰਾਂ ਨਾਲ ਅਸੀਂ ਵਰਤਦੇ ਹਾਂ ਸਾਰੇ।
ਸੱਜਣ ਸਾਡੇ ਬਾਈ ਨੂੰ ਬਹੁਤ ਪਿਆਰ ਕਰਦੇ ਆ ਤੇ ਮਹਾਰਾਜ ਮਿਹਰ ਕਰਨ, ਇਹ ਪਿਆਰ ਹੈ ਜਿਹੜਾ ਅੱਗੇ ਵੀ ਇਦਾਂ ਹੀ ਬਰਕਰਾਰ ਰਹੇ। ਔਰ ਸਪੈਸ਼ਲ ਤੌਰ ਤੇ ਅਸੀਂ ਪਰਸੋਂ ਗੱਲ ਕਰਦੇ ਸੀ ਕਿ ਬਾਈ ਇਦਾਂ ਦਾ ਕਰਕੇ ਜਿਹੜਾ ਤੁਹਾਡਾ ਡਿਪਾਰਟਮੈਂਟ ਹੈ, ਜਿਵੇਂ ਅਸੀਂ ਐਜ਼ ਅ ਸਿੰਗਰ ਆਰਟਿਸਟ ਕੰਮ ਕਰਦੇ ਹਾਂ, ਫਿਲਮਾਂ 'ਚ ਕਰਦੇ ਹਾਂ, ਗਾਉਂਦੇ ਹਾਂ, ਮੈਂ ਕਿਹਾ ਵੀ ਇਹ ਤੁਹਾਡਾ ਡਿਪਾਰਟਮੈਂਟ ਹੈ ਸਰਪੰਚੀ ਤੇ ਆਪਾਂ ਇੱਕ ਸਰਪੰਚੀ ਤੇ ਵੈਬ ਸੀਰੀਜ਼ ਬਣਾਈ ਹੈ, ਫਿਲਮ ਵਰਗੀ ਹੁੰਦੀ ਹੈ, ਸਿਨੇਮਿਆਂ 'ਚ ਨਹੀਂ ਲੱਗਦੀ, ਟੀਵੀ ਤੇ ਰਿਲੀਜ਼ ਹੁੰਦੀ ਹੈ। ਮੈਂ ਕਿਹਾ ਵੀ ਸਾਡਾ ਇਹ ਮਨ ਹੈ ਕਿ ਅਸੀਂ ਤੁਹਾਡੇ ਕੋਲ ਆਈਏ ਤੇ ਸਰਪੰਚ ਸਾਹਿਬਾਨ ਸਾਰੇ ਜਿੰਨੇ ਵੀ ਆਪਾਂ ਇਕੱਠੇ ਕਰ ਸਕਦੇ ਹਾਂ। ਮੈਂ ਤਾਂ ਬਾਈ ਨੂੰ ਇਹੀ ਕਿਹਾ ਸੀ ਕਿ ਪੰਜ ਚਾਰ ਕੁ ਬੰਦੇ, 10 ਸਰਪੰਚ ਸਾਹਿਬਾਨਾਂ ਨੂੰ ਬੁਲਾ ਕੇ ਆਪਾਂ ਘਰੇ ਇੱਕ ਮਹਿਫਿਲ ਲਾ ਲਾਂਗੇ, ਜਿਵੇਂ ਸੱਥ ਚਰਚਾ ਕਰ ਲਾਂਗੇ ਕਿ ਸਰਪੰਚੀ, ਅੱਜ ਦੀ ਸਰਪੰਚੀ ਤੇ ਪੁਰਾਣੀ ਸਰਪੰਚੀ ਕੀ ਕੀ ਫਰਕ ਹੈ। ਤਾਂ ਬਾਈ ਨੇ ਉਹ ਸੱਥ ਚਰਚਾ ਤੋਂ ਗੱਲ ਸ਼ੁਰੂ ਹੋਈ, ਸਾਰੇ ਸਰਪੰਚ ਸਾਹਿਬਾਨਾਂ ਨੂੰ ਬੁਲਾ ਕੇ ਸਾਡਾ ਇਹ ਏਡਾ ਵੱਡਾ ਪ੍ਰੋਗਰਾਮ ਕਰਤਾ ਕਿ ਅਸੀਂ ਸੋਚਿਆ ਹੀ ਨਹੀਂ ਸੀ। ਪਹਿਲਾਂ ਤਾਂ ਮੈਂ ਸਾਰੇ ਸਰਪੰਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਮਾਝਾ ਜ਼ੋਨ ਦੇ ਜਿੰਨੇ ਵੀ ਸਾਡੇ ਦਰਮਿਆਨ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਉਹਨਾਂ ਦੇ ਨਾਲ ਜਿੰਨੇ ਵੀ ਸੱਜਣ ਆਏ ਨੇ ਕਿ ਉਹ ਸਾਡੇ ਸੱਦੇ ਤੇ ਇੱਥੇ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਪਰਮਾਤਮਾ ਇਦਾਂ ਹੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਨਗਰ ਖੇੜੇ ਨੂੰ, ਆਪਣੇ ਪਿੰਡ ਨੂੰ ਇਦਾਂ ਹੀ ਬੁਲੰਦੀਆਂ ਤੇ ਲੈ ਕੇ ਜਾਂਦੇ ਰਹੋ। ਸੋ ਅਸੀਂ ਜਿਹੜੀ ਸੀਰੀਜ਼ ਬਣਾਈ ਹੈ, ਉਹ ਕੱਲ ਚੌਪਾਲ ਤੇ ਰਿਲੀਜ਼ ਹੋਈ ਹੈ। ਚੌਪਾਲ ਦੀ ਟੀਮ ਹੈ। ਚੌਪਾਲ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਜਿਹੜੀ ਹਰ ਇੱਕ ਚੀਜ਼ ਹੈ, ਉਹ ਬੰਦੇ ਦੇ ਫੋਨ ਤੇ ਆ ਜਾਂਦੀ ਹੈ। ਫਿਲਮਾਂ ਅਸੀਂ ਥੀਏਟਰ 'ਚ ਦੇਖਦੇ ਹਾਂ, ਸਿਨੇਮਿਆਂ 'ਚ ਜਾ ਕੇ ਦੇਖਦੇ ਹਾਂ, ਪਰ ਉਹਦੇ ਨਾਲ ਨਾਲ ਅੱਜ ਕੱਲ੍ਹ ਸਾਰਾ ਕੁਝ ਡਿਜੀਟਲ ਹੈ। ਇੱਕ ਐਪ ਹੈ ਚੌਪਾਲ ਐਪ, ਪੰਜਾਬ ਦਾ ਪਹਿਲਾ OTT ਹੈ। ਜਿਵੇਂ ਨੈਟਫਲਿਕਸ, ਐਮਾਜ਼ੋਨ ਬੰਬੇ ਵਾਲਿਆਂ ਦਾ ਵੱਡਾ ਦੁਨੀਆ 'ਚ ਚੱਲਦਾ ਹੈ, ਸਾਡੇ ਕੋਲੇ ਪੰਜਾਬ ਦਾ ਪਹਿਲਾ OTT ਹੈ ਚੌਪਾਲ, ਜਿਨ੍ਹਾਂ ਨੇ ਫਿਲਮ ਤੇ ਪੈਸਾ ਲਾਇਆ, ਇਹਨੂੰ ਪ੍ਰੋਡਿਊਸ ਕੀਤਾ। ਹੋਰ ਵੀ ਬੜੀਆਂ ਫਿਲਮਾਂ ਬਣਾਉਂਦੇ ਨੇ ਚੌਪਾਲ ਤੇ। ਜਿਹੜੇ ਨਵੇਂ ਮੇਰੇ ਭਰਾ ਨੇ, ਸੱਜਣ ਨੇ, ਉਹਨਾਂ ਨੂੰ ਪਤਾ ਹੀ ਹੈ, ਦੇਖਦੇ ਰਹਿੰਦੇ ਆ ਸਾਰੀਆਂ ਫਿਲਮਾਂ ਚੌਪਾਲ ਤੇ। ਤੇ ਚੌਪਾਲ ਦਾ ਮੈਂ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਸਰਪੰਚੀ ਤੇ, ਪੁਰਾਣੀ ਤਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਆ ਕਿ ਭਲਿਆਂ ਵੇਲਿਆਂ ਫਿਲਮ ਆਈ ਸੀ ਸਰਪੰਚੀ ਤੇ, ਅੱਜ ਦੇ ਦੌਰ 'ਚ ਦੁਬਾਰੇ ਸਰਪੰਚੀ ਤੇ ਨਵੀਂ ਫਿਲਮ ਜਿਹੜੀ ਲੈ ਕੇ ਆਏ ਨੇ, ਉਹ ਚੌਪਾਲ ਦੀ ਬਦੌਲਤ ਹੋਇਆ। ਔਰ ਜਦੋਂ ਕਿਸੇ ਵੀ ਚੀਜ਼ ਦੀ ਸ਼ੁਰੂਆਤ ਹੁੰਦੀ ਹੈ, ਮੁੱਢ ਬੰਨਿਆ ਜਾਂਦਾ ਹੈ, ਉਹ ਬੰਨਿਆ ਜਾਂਦਾ ਕਹਾਣੀ ਤੋਂ। ਸਰਪੰਚੀ ਦੀ ਕਹਾਣੀ ਸਾਡੇ ਬਹੁਤ ਪਿਆਰੇ ਵੀਰ ਗੁਰਪ੍ਰੀਤ ਸਿੰਘ ਪਲਹੇੜੀ ਬਾਈ ਜੀ ਉਹਨਾਂ ਨੇ ਲਿਖੀ ਹੈ ਔਰ ਡਾਇਰੈਕਟ ਵੀ ਬਾਈ ਜੀ ਨੇ ਕੀਤੀ ਹੈ। ਮੈਨੂੰ ਲੱਗਦਾ ਕਿ ਜਿਹੜਾ ਡਾਇਰੈਕਟਰ ਹੁੰਦਾ ਹੈ, ਜਿਹੜਾ ਦਿਮਾਗ 'ਚ ਥਾਟ ਸਿਰਜਦਾ ਕਿ ਮੈਂ ਆਹ ਕਹਾਣੀ ਹੈ ਤੇ ਇਹਦੇ ਤੇ ਫਿਲਮ ਬਣਾਉਣੀ ਹੈ, ਉਹਦੀ ਸਭ ਤੋਂ ਵੱਡੀ ਦੇਣ ਹੁੰਦੀ ਹੈ ਫਿਲਮ ਨੂੰ। ਉਹਨੇ ਸਾਰੇ ਆਰਟਿਸਟਾਂ ਤੋਂ ਕੰਮ ਕਰਵਾਉਣਾ ਹੁੰਦਾ ਹੈ। ਮੈਨੂੰ ਲੱਗਦਾ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਸਰਦਾਰ ਕੁਲਜਿੰਦਰ ਸਿੰਘ ਜੀ ਸਿੱਧੂ ਸਾਹਿਬ, ਜਿਨ੍ਹਾਂ ਨੂੰ ਤੁਸੀਂ ਵੱਖ-ਵੱਖ ਫਿਲਮਾਂ 'ਚ ਦੇਖਿਆ, ਸਾਡੇ ਹੱਕ ਯੋਧਾ ਤੋਂ ਲੈ ਕੇ ਸ਼ਰੀਕ, ਕਿੰਨੀਆਂ ਫਿਲਮਾਂ ਨੇ ਜਿਹੜੀਆਂ ਲਗਾਤਾਰ ਵੀ ਬਾਈ ਉਹਨਾਂ ਦੀਆਂ ਆ ਰਹੀਆਂ ਨੇ। ਔਰ ਸਰਪੰਚੀ 'ਚ ਵੀ ਬਾਈ ਨੇ ਬਹੁਤ ਕਮਾਲ ਦਾ ਕੰਮ ਕੀਤਾ। ਕੱਲ 11 ਵਜੇ ਸੀਰੀਜ਼ ਹੈ ਜਿਹੜੀ ਉਹ ਸਾਡੀ ਚੌਪਾਲ ਤੇ ਰਿਲੀਜ਼ ਹੋਈ ਹੈ ਔਰ ਚੌਪਾਲ ਦੀ ਟੀਮ ਇਹ ਦੱਸ ਰਹੀ ਹੈ ਕਿ ਜਿੰਨੇ ਵੀ ਉਹਨਾਂ ਦੇ ਪੁਰਾਣੇ ਕੰਟੈਂਟ ਨੇ, ਜਿੰਨੀਆਂ ਵੀ ਸੀਰੀਜ਼ਾਂ ਉਹਨਾਂ ਨੇ ਬਣਾਈਆਂ, ਸਰਪੰਚੀ ਨੇ ਸਾਰੇ ਰਿਕਾਰਡ ਤੋੜਤੇ ਜੀ ਉਹਨਾਂ ਦੇ। ਤਾਂ ਇਹ ਸਰਪੰਚਾਂ ਵਾਸਤੇ ਇੱਕ ਤਾੜੀ ਲਾ ਦਿਓ। ਜੇ ਸਰਪੰਚ ਨਾ ਹੁੰਦੇ ਤਾਂ ਫਿਰ ਸਰਪੰਚੀ ਨਾ ਬਣਦੀ। ਸੋ ਅਸੀਂ ਜ਼ਿਆਦਾ ਸਮਾਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਆਏ ਹਾਂ, ਜ਼ਿਆਦਾ ਸਮਾਂ ਅਸੀਂ ਤੁਹਾਡਾ ਆਪ ਨਹੀਂ ਲੈਣਾ। ਪਹਿਲਾਂ ਅਸੀਂ ਤੁਹਾਨੂੰ ਟ੍ਰੇਲਰ ਦਿਖਾਵਾਂਗੇ। ਸਰਪੰਚੀ ਰਿਲੀਜ਼ ਹੋ ਚੁੱਕੀ ਹੈ ਚੌਪਾਲ ਐਪ ਤੇ, ਤੁਸੀਂ ਐਪ ਡਾਊਨਲੋਡ ਕਰਕੇ ਉਹਨੂੰ ਦੇਖ ਸਕਦੇ ਹੋ। ਇੱਕ ਵਾਰੀ ਟ੍ਰੇਲਰ ਦਿਖਾਵਾਂਗੇ, ਉਸ ਤੋਂ ਬਾਅਦ 'ਚ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਨੇ, ਸਾਡੇ ਦਿਲ ਦੇ ਜਿਹੜੇ ਜਜ਼ਬਾਤ ਨੇ ਉਹ ਪੁੱਛਣੇ ਚਾਹੁੰਦੇ ਆ, ਕਿਉਂਕਿ ਹੁਣ ਸਾਨੂੰ ਸਰਪੰਚੀ 2 1 ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਹੁਣ ਸਾਨੂੰ 2 ਵੀ ਬਣਾਉਣੀ ਪੈਣੀ ਆ ਤੇ ਉਹਦੇ ਲਈ ਅਸੀਂ ਤਿਆਰੀ ਅੱਜ ਤੋਂ ਸ਼ੁਰੂ ਕਰ ਦੇਣੀ ਆ। ਸੋ ਟ੍ਰੇਲਰ ਇੱਕ ਵਾਰੀ ਆਪਾਂ ਜ਼ਰੂਰ ਸਾਰੇ ਜਿੰਨੇ ਵੀ ਸੱਜਣ ਪਹੁੰਚੇ ਨੇ ਇਹਨਾਂ ਨੂੰ ਦਿਖਾਈਏ। ਆਓ ਜੀ। ਪੰਚ ਵੀਰਾਂ ਤੋਂ ਕਿ ਜਿਹੜੀ ਸਰਪੰਚੀ ਹੈ, ਜਿਹੜਾ ਤੁਸੀਂ ਇਹ ਟ੍ਰੇਲਰ ਦੇਖਿਆ ਸਾਰਾ, ਇੱਕ ਨੌਜਵਾਨ ਮੁੰਡਾ ਜਿਹਦਾ ਕੋਈ ਲੈਣਾ ਦੇਣਾ ਨਹੀਂ ਇਸ ਸਿਆਸਤ ਨਾਲ, ਇਹਨਾਂ ਚੀਜ਼ਾਂ ਨਾਲ, ਉਹਦੇ ਪਰਿਵਾਰ ਨੂੰ ਕੋਈ ਮਿਹਣਾ ਵੱਜਿਆ ਤੇ ਉਹ ਖੜ ਗਿਆ ਤੇ ਫਿਰ ਐਸਾ ਖੜਾ, ਉਹਦੇ ਲਈ ਤੁਹਾਨੂੰ ਇਹ ਸੀਰੀਜ਼ ਦੇਖਣੀ ਪੈਣੀ ਹੈ ਸਾਰੀ। ਪਰ ਇਹਦੇ ਤੋਂ ਹਟ ਕੇ ਜੇ ਆਪਾਂ ਅੱਜ ਦੀ ਰਿਐਲਿਟੀ ਦੀ ਗੱਲ ਕਰੀਏ, ਅਸਲੀਅਤ ਦੀ ਗੱਲ ਕਰੀਏ, ਜਿਹੜੀ ਸਰਪੰਚੀ ਹੈ, ਰੰਧਾਵਾ ਸਾਹਿਬ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਇਹ ਇਕੱਲੀ ਇੱਕ ਫੀਲ ਵਾਸਤੇ ਹੈ ਕਿ ਸਰਪੰਚ ਇੱਕ ਵੱਡੀ ਵੱਡੀ ਉਪਲਬਧੀ ਹੈ ਨਾ ਪ੍ਰਧਾਨ, ਇਹ ਇਕੱਲੀ ਫੀਲ ਦੀ ਗੱਲ ਹੈ ਜਾਂ ਫਿਰ ਇਹ ਧਰਮ ਕਰਮ ਦੀ ਗੱਲ ਹੈ? ਤੁਹਾਨੂੰ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਇਹ ਸਾਰਿਆਂ ਸਰਪੰਚ ਵੀਰਾਂ ਲਈ ਮੇਰਾ ਸਵਾਲ ਹੈ ਕਿ ਜੇ ਸਰਪੰਚ ਚਾਹੇ ਤਾਂ ਉਹ ਕੀ ਕਰ ਸਕਦਾ, ਕਿਉਂਕਿ ਇਹ ਸਭ ਤੋਂ ਬਰੀਕ ਰਾਜਨੀਤੀ ਹੈ ਤੇ ਪਹਿਲੀ ਪੌੜੀ ਹੈ। ਇੱਥੋਂ ਹੀ ਸਾਰਾ ਪਿੰਡਾਂ ਚੋਂ ਪੰਜਾਬ ਬਣਦਾ ਤੇ ਪਿੰਡ ਦਾ ਮੋਹਤਬਾਰ ਹੈ ਜਿਹੜਾ ਉਹ ਸਰਪੰਚ ਹੈ। ਤਾਂ ਤੁਸੀਂ ਜ਼ਰੂਰ ਮੈਨੂੰ ਉਹਦੇ ਬਾਰੇ ਦੋ ਲਾਈਨਾਂ ਜੇ ਬੋਲ ਕੇ ਸਾਂਝੀਆਂ ਕਰੋ।
ਸਭ ਤੋਂ ਪਹਿਲਾਂ ਮੈਂ ਇੱਥੇ ਮੇਰੇ ਬਹੁਤ ਪਰਿਵਾਰ ਹੀ ਹੈ ਮੇਰਾ, ਇਹ ਸਰਪੰਚੀ ਜਿਹੜੀ ਪ੍ਰਮੋਸ਼ਨ ਕਰਨ ਵਾਸਤੇ ਅੱਜ ਸਾਡੇ ਨਗਰ ਪਿੰਡ ਮਾਨਾਵਾਲਾ ਕਲਾਂ ਵਿੱਚ ਆਉਣ ਤੇ ਇਹਨਾਂ ਦਾ ਮੈਂ ਨਿੱਘਾ ਜੀ ਆਇਆਂ ਪੂਰੀ ਟੀਮ ਦਾ ਕਰਦਾ ਹੈ। ਇਹ ਜਿਹੜਾ ਰਿਸ਼ਤਾ ਇਹਨਾਂ ਦੱਸਿਆ ਨਾ, ਉਹ ਬਾਅਦ ਚ ਫੇਰ ਅਸੀਂ ਕਰਾਂਗੇ, ਪਰ ਜਦੋਂ ਰਿਸ਼ਤਾ ਸ਼ੁਰੂ ਹੋਇਆ ਉਹ ਪਹਿਲਾਂ ਹੀ ਬੰਦਾ ਪਰਖ ਲਿਆ ਵੀ ਨਹੀਂ ਨਿਭਣ ਵਾਲਾ ਮੇਰਾ ਭਰਾ। ਤੇ ਅੱਜ ਵੀ ਤੁਹਾਡੀ ਭੈਣ ਨੇ ਤੁਹਾਡੇ ਵਾਸਤੇ ਪਿੰਨੀਆਂ ਬਣਾਈਆਂ, ਐਵੇਂ ਹੀ ਲੈ ਕੇ ਆਇਆ, ਲੈ ਗਏ ਨਾ, ਇੰਨਾ ਪਿਆਰ ਹੈ ਸਾਡਾ। ਅੱਛਾ, ਅੱਗੇ ਨਾ ਗੱਲ ਕਰਦੇ ਵੀਰੇ, ਆਂਦੇ ਆ ਜਿਹੜਾ ਅੱਜ ਰੰਧਾਵਾ ਸਾਹਿਬ ਤੁਸੀਂ ਕੰਮ ਕਰਦਾ ਨਾ, ਹੁਣ ਟਿਕਣ ਨਹੀਂ ਦਓਗੇ ਸਾਨੂੰ। ਰਾਤੀ ਮੈਂ ਨਾ ਵੀਰੇ ਅੱਧੀ ਦੇਖੀ, ਨਾਲ ਤੁਹਾਨੂੰ ਮੈਂ ਸ਼ੇਅਰ ਵੀ ਕਰਦਾ, ਰਾਤੀ ਮੈਂ ਅੱਧੀ ਦੇਖੀ ਸੀ, ਇੰਨਾ ਵਧੀਆ ਕਿਰਦਾਰ ਤੁਸੀਂ ਨਿਭਾਇਆ। ਤੇ ਦੇਵੀ ਸਾਹਿਬ ਤੁਹਾਡਾ ਵੀ ਬੜਾ ਧੰਨਵਾਦ, ਵੀਰੇ ਤੁਹਾਡਾ ਵੀ ਬੜਾ ਧੰਨਵਾਦ। ਜੱਸੀ ਵੀਰੇ, ਜੱਸ ਵੀਰੇ, ਤੁਸੀਂ ਨਾ ਬਾ ਕਮਾਲ ਸਾਰਾ ਮੁੱਲ ਮੋੜਦਾ ਦੂਰਬੀਨ ਦਾ ਇਹਦੇ ਵਿੱਚ ਹੀ ਸਾਰੀ ਇੱਥੇ ਹੀ ਹੁਣ ਰਿਕਵਰੀ ਸਾਰੀ ਇੱਥੇ ਹੀ ਪਊਗੀ ਹੁਣ ਆਪਣੀ ਫਿਲਮ ਦੀ। ਤੇ ਅੱਛਾ, ਹੁਣ ਗੱਲ ਸਾਰੇ ਸਰਪੰਚ ਨੇ, ਸਾਰੇ ਇੱਥੇ ਜਿੰਨੇ ਬੈਠੇ ਕਾਰੀਗਰ ਨੇ, ਮੇਰੇ ਕੋਲ ਸਿਰੇ ਨੇ, ਜਿੰਨੇ ਵੀ ਇੱਥੇ ਬੈਠੇ ਨੇ ਮੇਰੇ ਭਰਾ, ਸਾਰੇ ਕਾਰੀਗਰ ਨੇ। ਗੱਲ ਕੀ ਹੁੰਦੀ ਆ, ਸਰਪੰਚੀ ਕਰਨੀ ਸ਼ੁਰੂਆਤ ਜਦੋਂ ਇਸ ਪਿੰਡ ਤੋਂ ਮੈਂ ਕੀਤੀ ਸੀ, ਛੋਟਾ ਜਿਹਾ ਮੈਂ ਗੱਲ ਕਰਦਾ, ਸਾਡਾ ਮਨ ਨਹੀਂ ਸੀ, ਸਾਡਾ ਮਨ ਸੀ ਅਸੀਂ ਆਪਣੇ ਪਿੰਡ ਵਿੱਚ ਕਿਸੇ ਸੱਜਣ ਨੂੰ ਸਰਪੰਚੀ ਦੀ, ਮਾਹੌਲ ਹੀ ਇੱਦਾਂ ਦਾ ਕ੍ਰੀਏਟ ਹੋ ਗਿਆ, ਉਹਨੇ ਸਾਡੇ ਪਰਿਵਾਰ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਨਾਂ ਨਹੀਂ ਲੈਣਾ ਕਿਉਂਕਿ ਆਪਣਾ ਅੱਜ ਮਾਹੌਲ ਖੁਸ਼ੀ ਦਾ ਵਾ। ਮੇਰੇ ਪਰਿਵਾਰ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਤੇ ਵੱਡੇ ਰੰਧਾਵਾ ਸਾਹਿਬ ਦੀ ਬੜੀ ਵੱਡੀ ਦੇਣ ਆ ਇਸ ਨਗਰ ਨੂੰ, ਇਸ ਇਲਾਕੇ ਨੂੰ, ਉਹ ਹਾਲਾਤਾਂ ਨੂੰ ਵੀ ਇੱਕ ਪਿੰਡ ਆਪਣੇ ਪਰਿਵਾਰ ਦੀ ਜਿਹੜੀ ਆ ਹੋਂਦ ਬਚਾ ਕੇ ਰੱਖਣਾ। ਫਿਰ ਮੈਨੂੰ ਸਰਪੰਚੀ ਉਦੋਂ ਸ਼ੁਰੂ ਕੀਤੀ, ਪਰ ਮੈਂ ਜਦੋਂ ਸ਼ੁਰੂ ਕੀਤੀ ਨਾ, ਨਾਲ ਹੀ ਮੇਰੀ ਫਿਲਮ ਦੂਰਬੀਨ ਸ਼ੁਰੂ ਹੋ ਗਈ। ਪਿੰਡ ਦੇ ਲੋਕ ਮੈਨੂੰ ਕਹਿਣ ਲਓ ਕਰ ਲਓ ਲੱਭੋ, ਸਰਪੰਚ ਚੰਡੀਗੜ੍ਹ ਰਹਿੰਦਾ, ਬਟ ਮੈਂ ਵੀਰੇ ਇਹਨਾਂ ਨੂੰ ਪਤਾ, ਮੈਂ ਸਵੇਰੇ ਉੱਥੋਂ 4 ਵਜੇ ਤੁਰਦਾ ਸੀ, 2-2.5 ਘੰਟਿਆਂ ਵਿੱਚ ਰੋਡ ਵੀ ਅਨਸੇਫ ਸੀ, ਮੈਂ 2-2.5 ਘੰਟਿਆਂ ਵਿੱਚ ਇੱਥੇ ਆਪਣਾ ਕੰਮ ਕਰਕੇ ਕੋਈ ਸਾਈਨ ਕਰਕੇ ਵਾਪਸ ਚੱਲ ਜਾਂਦਾ ਸੀ। ਮੇਰਾ ਜੈਪਾਲ ਵੀਰ ਢਿੱਲੋਂ ਇੱਥੇ ਅੱਜ ਵੀ ਮਿਹਨਤ ਕਰਦੇ ਨਾਲ ਹੁੰਦੇ ਸੀ, ਸਾਰਾ ਹੀ ਆਪਣੀ ਟੀਮ ਨੇ ਕੰਮ ਕੀਤਾ। ਪਰ ਜਦੋਂ ਸ਼ੁਰੂਆਤ ਚੱਲੇ, ਜਦੋਂ ਪਿੰਡ ਦਾ ਡਿਵੈਲਪਮੈਂਟ ਕਰਨ ਵਾਲੇ ਬੰਨੇ ਅਸੀਂ ਇੱਕ ਸਟਾਰਟ ਕੀਤੀ ਨਾ ਵੀ ਪਿੰਡ ਦੀ ਡਿਵੈਲਪਮੈਂਟ ਕਰਨੀ ਹੈ ਆਪਣੇ ਪਿੰਡ ਨੂੰ। ਅੱਜ ਜਦੋਂ ਪਿੰਡ ਜਾਈਏ ਨਾ ਤੇ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਰਿਕਾਰਡ ਤੋੜਦਾ, ਪਰ ਮੈਨੂੰ ਅੱਜ ਵੀ ਉਹ ਲੱਗਦਾ ਮੈਂ ਨਾ ਹਜੇ ਆਪਣੀ ਪੰਚਾਇਤ ਦਾ ਜਿਹੜਾ ਸਰਪੰਚੀ ਦਾ ਜਿਹੜਾ ਜੋ 5 ਸਾਲਾਂ ਵਿੱਚ ਮੈਨੂੰ ਕਰਨਾ ਚਾਹੀਦਾ ਸੀ, ਹਜੇ ਮੈਂ 40% ਤੇ ਪਹੁੰਚਿਆ, 60% ਮੇਰਾ ਪੈਂਡਿੰਗ ਆ। ਅਸੀਂ ਵੀਰੇ ਕੰਮ ਕੀਤਾ, ਜੇ ਮੰਨ ਲਓ ਮੇਰੇ 175 ਲਾਈਟ ਇਲੈਕਟ੍ਰੀਕਲ ਤੇ ਸੋਲਰ ਲਾਈਟ ਮੇਰੇ ਪਿੰਡ ਲੱਗੀ ਆ, ਪੈਸੇ ਵਿੱਚੋਂ ਪੈਸੇ ਬਚਾ ਕੇ ਲਾਈਟਾਂ ਵੱਧ ਲਾਈਆਂ। ਅੱਜ ਨੰਬਰ ਜਿੰਨੇ ਚੈੱਕ ਕੱਟਿਆ ਗਿਆ ਉਹ ਲਾਈਟਾਂ ਦਾ, ਉਸ ਤੋਂ ਵੱਧ ਲਾਈਟਾਂ ਲੱਗੀਆਂ ਮੇਰੇ ਪਿੰਡ ਵਿੱਚ। 0% ਕਰਪਸ਼ਨ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਅਗਾੜੀ ਹੈਗਾ ਸਵਾਦ ਗੱਲ ਹੁਣ ਗੱਲ ਇਹ ਵੀ ਜਿੱਦਾਂ ਤੁਸੀਂ ਜੋ ਕੱਲ ਰਾਤੀ ਤੁਸੀਂ ਫਿਲਮ ਦੇ ਵਿੱਚ ਪਰਿਵਾਰ ਦੀ ਇੱਕ ਹੋਂਦ ਨੂੰ ਬਚਾਉਣ ਵਾਸਤੇ ਜੋ ਕੀਤਾ ਸੀ ਨਾ, ਉਹ ਸੇਮ ਹੀ ਆ। ਪੰਧੇੜੀ ਸਾਹਿਬ, ਬਾ ਕਮਾਲ ਤੁਹਾਡੀ ਕਲਮ, ਬਾ ਕਮਾਲ, ਬਿਲਕੁਲ ਸਹੀ ਫਿਲਮਾਇਆ। ਇੱਜ਼ਤਾਂ ਕਰਕੇ ਮੰਨ ਲਓ ਵੀ ਮੈਂ ਇਸ ਵਾਰੀ ਨਹੀਂ ਚਾਹੁੰਦਾ, ਪਿੰਡ ਦਾ ਮਾਹੌਲ ਹੀ ਇਹੋ ਜਿਹਾ ਕ੍ਰੀਏਟ ਹੋ ਜਾਣਾ, ਨਹੀਂ ਇਹ ਬਹਿ ਗਏ, ਇਹ ਡਰ ਗਏ। ਕਿਉਂ ਸਰਪੰਚ ਦੱਸੋ, ਦੱਸੋ ਸਰਪੰਚ ਸਾਹਿਬ, ਤੁਸੀਂ ਬੜੇ ਐਕਟਿਵ ਜੇ, ਦੱਸੋ ਮੈਨੂੰ ਹੈ। ਸੋ ਪਰਿਵਾਰ ਦੀ ਇੱਜ਼ਤ ਕਰਕੇ ਤੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਜਿਹੜਾ ਕਰਨ ਦਾ ਜੋ ਸਕੂਨ ਮਿਲਦਾ ਨਾ, ਉਹ ਸਭ ਤੋਂ ਵਧੀਆ ਤੁਹਾਡੀ ਜਿਹੜਾ ਪਹਿਲਾ ਸਟੈਪ ਹੈ ਸਰਪੰਚੀ ਹੈ। ਵੀਰਾ ਮੈਨੂੰ ਪਿਛਲੀ ਵਾਰ ਕਹਿੰਦਾ ਮੈਂ ਐਮਐਲਏ ਦੀ ਇਲੈਕਸ਼ਨ ਲੜਦੀ, ਮੈਂ ਨਹੀਂ ਅਜੇ, ਪਹਿਲਾਂ ਸਰਪੰਚ ਬਣ ਜਾ, ਐਤਕੀ ਬਣ ਗਿਆ ਜੇ, ਹੁਣ ਤਿਆਰੀ ਕਰ ਲਿਓ।
ਸੋ ਵੀਰੇ, ਜਿਹੜੀ ਸਰਪੰਚੀ ਹੈ ਨਾ, ਉਹ ਇੱਕ ਤੁਹਾਨੂੰ ਬੜੇ ਮਤਲਬ ਸਕੂਨ ਦਾ ਇੱਕ ਲੈਵਲ ਹੈ। ਜਿੱਦਾਂ ਮੈਨੂੰ ਸੰਤੁਸ਼ਟੀ ਮਿਲੀ ਹੈ ਨਾ ਕਿ ਪੰਚਾਇਤ ਦੀ ਡਿਵੈਲਪਮੈਂਟ ਕਰਕੇ। ਵੇਖੋ, ਮੈਂ ਪੰਚਾਇਤ ਦੀ ਡਿਵੈਲਪਮੈਂਟ ਕੀਤੀ, ਉਹਦੇ ਨਾਲ ਦੇ ਨਾਲ ਸਾਡੇ ਨਾਲ ਇਹੋ ਜਿਹਾ ਪੰਚਾਇਤਾਂ ਭੰਗ ਕਰਤੀਆਂ, ਬਲਾਕ ਪ੍ਰਧਾਨ ਬਣਿਆ, ਜ਼ਿਲ੍ਹਾ ਪ੍ਰਧਾਨ ਬਣਿਆ, ਨਾਲ ਹੀ ਏਡੀ ਵੱਡੀ ਛਾਲ ਵੱਜੀ। ਕਾਂਗਰਸ ਦਾ ਤੁਹਾਡੀ ਬੈਠੀ ਲੱਗੇ, ਮੈਂ ਪਾਰਟੀ ਤੋਂ ਅਲੱਗਾ ਜੇ ਗੱਲ ਆ ਤੇ ਇਹਨੂੰ ਮੈਨੂੰ ਕਿੰਨਾ ਟਾਈਮ ਲੱਗਦਾ। ਮੈਂ ਮਾਝੇ ਪੂਰੇ ਦਾ ਪ੍ਰਧਾਨ ਇਹਨਾਂ ਭਰਾਵਾਂ ਨੇ ਬਣਾਇਆ, ਇਹਨਾਂ ਭਰਾਵਾਂ ਨੇ ਸਰੋਪਾ ਪਾਇਆ, ਮੈਨੂੰ ਮਾਣ ਦਿੱਤਾ। ਮਾਨਾਵਾਲਾ ਕਲਾਂ ਦੇ ਵਿੱਚੋਂ ਉੱਠ ਕੇ ਚੌਹਾਂ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰਨੀ ਮੇਰੇ ਵਾਸਤੇ ਬੜੀ ਵੱਡੀ ਗੱਲ ਹੈ। ਤੇ ਜਿੰਨੇ ਮੇਰੇ ਤੇ ਸੱਜਣ ਪਿਆਰ ਵਾਲੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਬੜਾ ਦਿਲੋਂ ਧੰਨਵਾਦ ਕਰਦਾ ਹਾਂ। ਸਰਪੰਚੀ ਦੇਖੋ, ਸਰਪੰਚ ਦੀ ਜਿੰਨੀ ਤਾਕਤ ਹੈ ਨਾ, ਉਹ ਮੈਨੂੰ ਸਰਪੰਚ ਬਣਨ ਤੋਂ ਬਾਅਦ ਹੀ ਫੀਲ ਹੋਈ ਵੀ ਸਰਪੰਚ ਦੀ ਕਿੰਨੀ ਪਾਵਰ ਆ। ਸਰਪੰਚ ਦੀ ਪਾਵਰ ਤੋਂ ਬਿਨਾਂ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਕਰਦਾ, ਇੱਟਾਂ ਪੁੱਟ ਕੇ ਐ ਨਹੀਂ ਕਰ ਸਕਦਾ ਕੋਈ ਵੀ। ਇਹ ਪਹਿਲੀ ਪੌੜੀ ਆ। ਅਸੀਂ ਪਹਿਲੀ ਪੌੜੀ ਚੜ੍ਹ ਕੇ ਅਗਾਂਹ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਸ਼ਾਇਦ ਡੰਡੇ ਲੱਗੀ ਜਾਣੇ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ। ਸੋ ਤੁਹਾਡਾ ਇੱਥੇ ਪਹੁੰਚਣ ਧੰਨਵਾਦ। ਹੋਰ ਸੱਜਣ ਜਿਹੜੇ ਸਵਾਲ ਬੇਖੌਫ ਹੋ ਕੇ ਭਰਾ ਪਰਿਵਾਰ ਹੀ ਆਪਣਾ ਆਇਆ ਵਾ, ਵਧੀਆ ਤਰੀਕੇ ਦੇ ਨਾਲ ਸਾਰੇ ਆਪਾਂ ਕਰਾਂਗੇ ਗੱਲ।
ਵੱਡੇ ਨੇ, ਉਮਰ 'ਚ ਵੱਡੇ ਨੇ, ਛੋਟੇ ਭਰਾ ਵੀ ਨੇ। ਮੈਂ ਇੱਕ ਬੇਨਤੀ ਕਰਨੀ ਸੀ ਛੋਟੀ ਜਿਹੀ, ਉਹ ਤੋਂ ਬਾਅਦ ਚ ਡਾਇਰੈਕਟਰ ਸਾਹਿਬ ਨੂੰ ਮੈਂ ਮਾਈਕ ਦਊਂਗਾ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬੀ ਵਿਰਸੇ ਦੀ, ਸਾਡੇ ਸੱਭਿਆਚਾਰ ਦੀ, ਤਾਂ ਪਹਿਲੀ ਕਤਾਰ ਤੇ ਜਿਹੜੀ ਉਂਗਲੀ ਹੈ ਉਹ ਕਲਾਕਾਰਾਂ ਦੇ ਚੱਕ ਦਿੱਤੀ ਜਾਂਦੀ ਹੈ ਕਿ ਇਹਨਾਂ ਨੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਤਾ, ਇਹਨਾਂ ਦੇ ਗੀਤਾਂ ਨੇ ਖਰਾਬ ਕਰਤਾ। ਪਹਿਲਾਂ ਮੈਂ 4-5 ਸਾਲ ਪਹਿਲਾਂ ਮੈਂ ਇਹ ਗੱਲ ਮੰਨਦਾ ਨਹੀਂ ਹੁੰਦਾ ਸੀ ਕਿ ਨਹੀਂ, ਮੈਨੂੰ ਐਂ ਲੱਗਦਾ ਸੀ ਕਿ ਜਿਹੜੇ ਗੀਤ ਨੇ ਉਹ ਕੋਈ ਜ਼ਿਆਦਾ ਅਸਰ ਨਹੀਂ ਪਾਉਂਦੇ ਸਮਾਜ ਤੇ, ਜਿਹੜੀਆਂ ਫਿਲਮਾਂ ਨੇ ਉਹ ਕੋਈ ਜ਼ਿਆਦਾ ਅਸਰ ਨਹੀਂ ਪਾਉਂਦੇ। ਫਿਰ ਅਚਾਨਕ ਕੋਈ ਮੂਵਮੈਂਟ ਇਹੋ ਜਿਹੀ ਚੱਲੀ ਕਿ ਕਿਸਾਨੀ ਸੰਘਰਸ਼ ਆਇਆ, ਉਹਦੇ ਵਿੱਚ ਜਦੋਂ ਸਾਲ ਡੇਢ ਸਾਲ ਲਾਉਣ ਦਾ ਮੈਨੂੰ ਮੌਕਾ ਮਿਲਿਆ ਤੇ ਫਿਰ ਮੈਨੂੰ ਇਹ ਰਿਅਲਾਈਜ਼ ਹੋਇਆ, ਕੁਝ ਸੂਝਵਾਨ ਸੱਜਣਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਤੇ ਕੁਝ ਚੰਗੀਆਂ ਕਿਤਾਬਾਂ ਪੜ੍ਹਨ ਦਾ ਮੌਕਾ ਮਿਲਿਆ। ਫਿਰ ਮੈਨੂੰ ਇਹ ਸਮਝ 'ਚ ਲੱਗਿਆ ਕਿ ਵਾਕਈ ਜਿਹੜੇ ਇਹ ਗੀਤ ਨੇ ਇਹ ਸਮਾਜ ਤੇ ਅਸਰ ਪਾਉਂਦੇ ਨੇ, ਫਿਲਮਾਂ ਨੇ ਜਿਹੜੀਆਂ ਉਹ ਸਮਾਜ ਤੇ ਅਸਰ ਪਾਉਂਦੀਆਂ ਨੇ। ਅੱਜ ਦੇ ਸਮੇਂ 'ਚ ਹਰ ਇੱਕ ਬੰਦਾ ਟੈਕਨੋਲੋਜੀ ਦੇ ਨਾਲ ਜੁੜਿਆ, ਤਰੱਕੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੇ ਬਜ਼ੁਰਗਾਂ ਨੇ ਗੱਡਿਆਂ ਤੋਂ ਖੇਤੀਬਾੜੀ ਸ਼ੁਰੂ ਕੀਤੀ ਤੇ ਅੱਜ 4x4 tractor ਨੇ AC cab ਨਾਲੇ। ਜੇ ਆਪਾਂ ਕਹਿ ਦਈਏ ਕਿ ਅੱਜ ਵੀ ਆਪਾਂ ਗੱਡਿਆਂ ਨਾਲ ਖੇਤੀ ਕਰੀਏ, ਇਹ ਗੱਲ ਪੋਸੀਬਲ ਨਹੀਂ ਹੈਗੀ, ਇਹ ਕਦੇ ਹੋ ਨਹੀਂ ਸਕਦਾ। ਪਰ ਗੱਲ ਮਾੜੀ ਇਹ ਹੈ ਕਿ ਗੱਡਿਆਂ ਨੂੰ ਭੁੱਲ ਜਾਈਏ। ਗੱਡਿਆਂ ਦੇ ਸਿਰ ਤੇ ਹੀ ਅੱਜ ਇੱਥੇ ਟਰੈਕਟਰਾਂ ਤੱਕ, ਵੱਡੇ ਵੱਡੇ ਅਹੁਦਿਆਂ ਤੱਕ ਆਏ ਆ, ਆਪਣੇ ਪਿਛੋਕੜ ਦੇ ਸਿਰ ਤੇ ਹੀ ਅਹੁਦਿਆਂ ਤੱਕ ਆਏ ਆ। ਤਾਂ ਸਾਡਾ ਕੰਮ ਹੈ ਕਿ ਅਸੀਂ ਸਮਾਜ ਦਾ ਸ਼ੀਸ਼ੇ ਦੇ ਰੂਪ 'ਚ ਕੰਮ ਕਰਦੇ ਹਾਂ ਕਿ ਸਮਾਜ 'ਚ ਜੋ ਚੀਜ਼ਾਂ ਵਾਪਰ ਰਹੀਆਂ ਨੇ ਅਸੀਂ ਉਹ ਆਪਦੇ ਗੀਤਾਂ ਰਾਹੀਂ, ਆਪਦੀਆਂ ਫਿਲਮਾਂ ਰਾਹੀਂ ਲਿਆ ਕੇ ਤੁਹਾਡੇ ਸਨਮੁਖ ਕਰ ਦੇਣੀਆਂ ਹੁੰਦੀਆਂ ਨੇ ਕਿ ਇਹ ਚੀਜ਼ਾਂ ਜਿਹੜੀਆਂ ਸਮਾਜ 'ਚ ਚੱਲ ਰਹੀਆਂ ਨੇ। ਜਦੋਂ ਗੱਲ ਸੱਭਿਆਚਾਰ ਦੀ ਆਉਂਦੀ ਹੈ, ਆਪਣੇ ਪਿਛੋਕੜ ਦੀ ਆਉਂਦੀ ਹੈ, ਤਰੱਕੀ ਕਰਨਾ ਸਾਰਿਆਂ ਦਾ ਹੱਕ ਹੈ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾ ਕੇ ਕਰੇ, ਅਸੀਂ ਨਹੀਂ ਉਹਨੂੰ ਰੋਕਾਂਗੇ, ਪਰ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਹੇ। ਮਾਝੇ ਦੀ ਧਰਤੀ ਤਾਂ ਵੈਸੇ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸਿੰਘਾਂ ਸ਼ਹੀਦਾਂ ਦੀ ਧਰਤੀ ਹੈ। ਇੱਥੇ ਕਿੱਡੀਆਂ ਕਿੱਡੀਆਂ ਮੂਵਮੈਂਟਾਂ ਨੇ ਜਿਹੜੀਆਂ ਉਹ ਚੱਲੀਆਂ ਔਰ ਬਹੁਤ ਜੁਝਾਰੂ ਲੋਕ ਨੇ। ਮੈਂ ਦੁਬਾਰੇ ਵਿਰਸੇ ਤੇ ਆਉਣਾ ਕਿ ਜਦੋਂ ਕੋਈ ਵੀ ਅਸੀਂ ਇੱਦਾਂ ਦੀ ਫਿਲਮ ਲੈ ਕੇ ਆਉਂਦੇ ਹਾਂ ਜਿਹ 'ਚ ਆਪਣਾ ਪੇਂਡੂ ਕਲਚਰ ਦਿਖਾਇਆ ਜਾਂਦਾ, ਜਿਵੇਂ ਪਿਛਲੇ ਦਿਨਾਂ 'ਚ ਫਿਲਮ ਮਸਤਾਨੇ ਆਪਣੇ ਇਤਿਹਾਸ ਦੀ ਗੱਲ ਸੀ ਆਈ ਹੈ, ਔਰ ਉਸ ਫਿਲਮ ਕਰਕੇ ਉਹ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ, ਔਰ ਉਸ ਫਿਲਮ ਕਰਕੇ ਅੱਗੇ ਹੋਰ ਆਪਣੇ ਇਤਿਹਾਸ ਤੇ ਫਿਲਮਾਂ ਆ ਰਹੀਆਂ ਨੇ। ਅਸੀਂ ਵੀ ਲੈ ਕੇ ਆ ਰਹੇ ਹਾਂ ਬੀਬੀ ਰਜਨੀ ਜੀ ਦੇ ਜੀਵਨ ਤੇ 30 ਅਗਸਤ ਨੂੰ ਇੱਕ ਹੋਰ ਫਿਲਮ ਲੈ ਕੇ ਆ ਰਹੇ ਹਾਂ। ਉਹ ਇੱਕ ਲਹਿਦਾ ਵਿਸ਼ਾ, ਉਹਦੇ ਲਈ ਵੱਖਰੇ ਤੌਰ ਤੇ ਤੁਹਾਡੇ ਕੋਲੇ ਆਵਾਂਗੇ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਸਾਡੇ ਸੱਭਿਆਚਾਰ ਦੀ, ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੀ ਅਗਲੀ ਆਪਣੀ ਪੀੜ੍ਹੀ ਹੈ, ਕਿ ਉਹ ਜੁੜੀ ਰਹੇ, ਉਹਦੇ ਲਈ ਨਾ ਤਾਂ ਅੱਜ ਕੱਲ੍ਹ ਕਿਸੇ ਕੋਲੇ ਜ਼ਿਆਦਾ ਮੈਨੂੰ ਲੱਗਦਾ ਕਿ ਕਿਤਾਬਾਂ ਪੜ੍ਹਨ ਦਾ ਟਾਈਮ ਹੈ। ਇੰਟਰਸਟ ਦੀ ਗੱਲ ਹੋ ਸਕਦੀ ਹੈ, ਜਿਹੜੇ ਕੋਲ ਜਿਹਦਾ ਇੰਟਰਸਟ ਹੈ ਉਹ ਜ਼ਰੂਰ ਪੜ੍ਹੂਗਾ, ਪਰ ਬਹੁਤਾਤ ਜਿਹਨੂੰ ਕਹਿ ਦਈਏ ਕਿ ਉਹ ਫੋਨਾਂ 'ਤੇ ਹੀ ਸਾਰਾ ਕੁਝ ਭਾਲਦੇ ਆ। ਨਾ ਆਪਾਂ ਆਪਣੇ ਬਜ਼ੁਰਗਾਂ ਕੋਲ ਬਹਿੰਦੇ ਹਾਂ, ਜਿਵੇਂ ਬੀਬੀ ਰਜਨੀ ਦੀ ਕਹਾਣੀ ਸੀ ਜਿਹੜੀ ਅਸੀਂ ਆਪਣੀ ਨਾਨੀਆਂ ਦਾਦੀਆਂ ਤੋਂ ਸੁਣੀ ਸੀ। ਰਾਤ ਨੂੰ ਜਦੋਂ ਇੱਕ ਕਲਚਰ ਸੀ ਕਿ ਸੌਂਦੇ ਸੀ ਸਾਰੇ ਮੰਜਿਆਂ ਤੇ ਇਕੱਠੇ, ਕੂਲਰਾਂ ਮੂਹਰੇ, ਫਰਾਟਿਆਂ ਮੂਹਰੇ ਪੱਖੇ ਡਾਹ ਕੇ, ਉਹ ਬਾਤਾਂ ਕਹਾਣੀਆਂ ਦੇ ਰੂਪ 'ਚ ਉਹ ਕਿੱਸੇ ਸਾਖੀਆਂ ਸਾਨੂੰ ਬਜ਼ੁਰਗਾਂ ਨੇ ਸੁਣਾਈਆਂ। ਤਾਂ ਅੱਜ ਨਾ ਤਾਂ ਜਿਹੜੇ ਨਿਆਣੇ ਨੇ ਉਹ ਬਜ਼ੁਰਗਾਂ ਕੋਲ ਬਹਿੰਦੇ ਨੇ, ਨਾ ਸਾਨੂੰ ਕਿਤਾਬਾਂ ਪੜ੍ਹਨ ਦਾ ਟਾਈਮ ਮਿਲਦਾ। ਲੈ ਦੇ ਕੇ ਇੱਕੋ ਹੀ ਮਾਧਿਅਮ ਵਿੱਚ ਰਹਿ ਜਾਂਦਾ, ਉਹ ਹੈਗਾ ਸਿਨੇਮਾ ਜਾਂ OTT platform, ਜਿਹਨੂੰ ਅਸੀਂ ਫਿਲਮਾਂ ਦਾ ਰੂਪ ਦੇ ਦਈਏ, TV ਦਾ ਰੂਪ ਦੇ ਦਈਏ। ਤਾਂ ਸਾਡਾ ਇਹ ਫਰਜ਼ ਹੈ ਕਿ ਜਦੋਂ ਕੋਈ ਪੇਂਡੂ ਪਿਛੋਕੜ ਤੇ, ਜਿਹਨੂੰ ਅਸੀਂ ਆਪਣੀਆਂ ਜੜ੍ਹਾਂ ਕਹਿੰਦੇ ਹਾਂ, ਕੋਈ ਫਿਲਮ ਆਉਂਦੀ ਹੈ, ਕੋਈ ਗੀਤ ਆਉਂਦੀ ਹੈ, ਤਾਂ ਉਹਦੇ ਲਈ ਤੁਸੀਂ ਉਚੇਚੇ ਤੌਰ ਤੇ ਅਸੀਂ ਤਾਂ ਕਰਕੇ ਆਏ ਹਾਂ, ਨਹੀਂ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਇੱਕ ਬੰਦਾ ਵੀਡੀਓ ਬਣਾ ਕੇ ਪਾ ਦਿੰਦਾ ਕਿ ਇਹ ਸਾਡੀ ਫਿਲਮ ਹੈ, ਤੁਸੀਂ ਜ਼ਰੂਰ ਦੇਖਿਓ ਜੀ। ਗੱਲ ਨਿਬੜ ਜਾਂਦੀ ਹੈ, ਜਿਹਨੂੰ ਚੰਗੀ ਲੱਗੇ ਉਹ ਦੇਖ ਲੈਂਦਾ, ਜਿਹਨੂੰ ਨਹੀਂ ਚੰਗੀ ਲੱਗਦੀ ਉਹ ਨਹੀਂ ਦੇਖ ਲੈਂਦਾ। ਪਰ ਇਹ ਸਾਡਾ ਇਕੱਲਾ ਮਕਸਦ ਹੈ ਜਿਹੜਾ ਸਰਪੰਚੀ ਦਾ ਨਹੀਂ, ਇਹ ਸਾਡੇ ਸੱਭਿਆਚਾਰ ਦਾ ਮਕਸਦ ਹੈ, ਸਾਡੇ ਵਿਰਸੇ ਦਾ ਮਕਸਦ ਹੈ, ਕਿਉਂਕਿ ਪੇਂਡੂ ਕਲਚਰ, ਪੇਂਡੂ ਪਿਛੋਕੜ ਅਸੀਂ ਇਸ ਫਿਲਮ ਦੇ ਵਿੱਚ ਦਿਖਾਇਆ ਸਾਰਾ ਕਿ ਪਿੰਡਾਂ ਦੀ ਜ਼ਿੰਦਗੀ ਕੀ ਹੈ, ਪਿੰਡਾਂ ਦਾ ਰਹਿਣਾ ਸਹਿਣਾ ਕੀ ਆ, ਪਿੰਡਾਂ ਦੇ ਲੋਕ ਆਪਸੀ ਭਾਈਚਾਰਕ ਸਾਂਝ ਤੇ ਪਿਆਰ ਪਿੰਡਾਂ ਦਾ ਕਿਵੇਂ ਆ, ਉਹ ਸਾਰਾ ਇਸ ਫਿਲਮ ਦੇ ਵਿੱਚ ਹੈ। ਸੋ ਸਾਡੀ ਇਕੱਲੀ ਇਹ ਸਾਡੀ ਫਿਲਮ ਨਹੀਂ, ਜੇ ਕਿਸੇ ਦੀ ਵੀ ਕੋਈ ਇਸ ਕਨਸੈਪਟ ਦੀ ਫਿਲਮ ਆਉਂਦੀ ਹੈ ਤਾਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰੂੰਗਾ, ਤੁਹਾਡੇ ਤੋਂ ਛੋਟਾ ਤਾਂ ਤੁਸੀਂ ਜ਼ਰੂਰ ਸਾਥ ਦਿਆ ਕਰੋ ਇੱਦਾਂ ਦੀਆਂ ਫਿਲਮਾਂ ਦਾ, ਤਾਂ ਜੋ ਕਿਉਂਕਿ ਹੁਣ ਇਹ ਸਾਡੇ ਵੀਰਾਂ ਨੇ ਇਸ ਫਿਲਮ ਤੇ ਪੈਸਾ ਲਾਇਆ, ਪ੍ਰੋਡਿਊਸ ਕੀਤੀ ਹੈ, ਜੇ ਇਹ ਫਿਲਮ ਸੁਪਰ ਡੂਪਰ ਹਿੱਟ ਹੋ ਗਈ ਤਾਂ ਅਸੀਂ ਅਗਲਾ ਕਨਸੈਪਟ ਲੈ ਕੇ ਜਾਵਾਂਗੇ, ਆਪਣੇ ਪਿੰਡਾਂ ਦਾ ਕਨਸੈਪਟ ਲੈ ਕੇ ਜਾਵਾਂਗੇ, ਆਪਣੇ ਇਤਿਹਾਸ ਦਾ ਕਨਸੈਪਟ ਲੈ ਕੇ ਜਾਵਾਂਗੇ ਕਿ ਅੱਗੇ ਬਾਈ ਜੀ ਅਸੀਂ ਹੁਣ ਆਹ ਕਰਨਾ ਚਾਹੁੰਦੇ ਹਾਂ, ਤਾਂ ਪ੍ਰੋਡਿਊਸਰ ਕਹੂਗਾ ਹਾਂ ਆਪਣੀ ਪਹਿਲੀ ਫਿਲਮ ਨੇ ਬਹੁਤ ਵਧੀਆ ਬਿਜ਼ਨਸ ਕੀਤਾ, ਆਪਾਂ ਜ਼ਰੂਰ ਬਣਾਈਏ। ਸੋ ਮੇਰੀ ਬੇਨਤੀ ਇਹੀ ਹੈ ਕਿ ਕੋਈ ਵੀ ਗਾਣਾ, ਕੋਈ ਵੀ ਫਿਲਮ ਸੱਭਿਆਚਾਰਕ ਤੌਰ ਤੇ ਆਉਂਦੀ ਹੈ, ਸਾਡੇ ਵਿਰਸੇ ਨਾਲ ਜੁੜੀ ਹੋਈ, ਸਾਡੇ ਪਿਛੋਕੜ ਨਾਲ ਜੁੜੀ ਹੋਈ ਆਉਂਦੀ ਹੈ, ਤੁਸੀਂ ਜ਼ਰੂਰ ਸਾਥ ਦਿਆ ਕਰੋ। ਇਹੀ ਤੁਹਾਡੇ ਚਰਨਾਂ 'ਚ ਅਸੀਂ ਬੇਨਤੀ ਕਰਨ ਆਏ ਹਾਂ। ਗੱਲ ਇਹ ਨਹੀਂ ਕਿ ਉਹ ਸਰਪੰਚੀ ਉਹ ਕਿਸੇ ਦੀ ਵੀ ਹੋਵੇ, ਸਰਪੰਚੀ ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਦੇ ਰਹੇ ਹੋ। ਕੱਲ੍ਹ ਦੀ ਜਦੋਂ ਦੀ ਇਹ ਸੀਰੀਜ਼ ਰਿਲੀਜ਼ ਹੋਈ ਹੈ, ਇੱਕ ਤੁਹਾਡੇ ਨਾਲ ਵਾਕਿਆ ਇਹਦਾ ਮੈਂ ਸਾਂਝਾ ਕਰੂੰਗਾ ਕਿ ਜ਼ਿਆਦਾਤਰ ਜਿਹੜੇ ਮੈਨੂੰ ਸੁਨੇਹੇ ਨੇ ਕੈਨੇਡਾ ਅਮਰੀਕਾ ਤੋਂ ਆ ਰਹੇ ਆ, ਕਿਉਂਕਿ ਸਾਰਾ ਯੂਥ ਹੈ ਜਿਹੜਾ ਪੰਜਾਬ ਦਾ ਉਧਰ ਸ਼ਿਫਟ ਹੋ ਗਿਆ। ਹੁਣ ਉਹਨਾਂ ਨੂੰ ਪਿੰਡਾਂ ਨੂੰ ਦੇਖ ਕੇ ਚਾਅ ਚੜ੍ਹਦਾ ਕਿ ਹਾਂ ਸਾਡੇ ਪਿੰਡਾਂ ਦੀ ਗੱਲ ਹੈ। ਬੜੇ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਬਾਈ ਪਿੰਡ ਯਾਦ ਕਰਾਤਾ, ਜਦੋਂ ਅਸੀਂ ਇੱਥੇ ਸੀ ਅਸੀਂ ਵੀ ਸਰਪੰਚੀ ਐਂ ਲੜੇ ਸੀ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਆਮ ਘਰਾਂ ਚੋਂ ਉੱਠ ਕੇ ਇੱਥੇ ਤੱਕ ਪਹੁੰਚੇ ਆ ਤੇ ਆਮ ਲੋਕਾਂ ਦੀ ਜਿਹੜੀ ਗੱਲ ਹੈ, ਪਿੰਡਾਂ ਦੀ ਗੱਲ ਹੈ, ਉਹ ਫਿਲਮਾਂ ਰਾਹੀਂ, ਗੀਤਾਂ ਰਾਹੀਂ ਤੁਹਾਡੇ ਰੂਬਰੂ ਕਰਦੇ ਰਹੀਏ। ਔਰ ਮੈਂ ਗੁਰਪ੍ਰੀਤ ਪਲਹੇੜੀ ਜੀ ਬਾਈ ਉਹਨਾਂ ਨੂੰ ਕਹੂੰਗਾ ਕਿ ਦੋ ਜਿਹੜੇ ਬੋਲ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ, ਕਿਉਂਕਿ ਕਹਾਣੀ ਇਹਨਾਂ ਨੇ ਲਿਖੀ ਹੈ ਤੇ ਡਾਇਰੈਕਟ ਇਹਨਾਂ ਨੇ ਕੀਤੀ ਹੈ। ਗੁਰਪ੍ਰੀਤ ਪਲਹੇੜੀ ਬਾਈ।
ਬਸ ਧੰਨਵਾਦ ਹੀ ਕਰਾਂਗਾ ਕਿਉਂਕਿ ਤੁਹਾਡੇ ਤੋਂ ਹੀ ਸਿੱਖਿਆ ਤੇ ਤੁਹਾਡੇ ਤੋਂ ਹੀ ਇਹ ਕਹਾਣੀ ਲਿਖੀ ਹੈ। ਬਸ ਐਂ ਹੀ ਕਹੂੰਗਾ ਵੀ ਜਿਹੜਾ ਮੁਖੀ ਹੁੰਦਾ ਪਿੰਡ ਦਾ, ਉਹ ਸਰਪੰਚ ਹੁੰਦਾ। ਜੇ ਮੁਖੀ ਚੰਗਾ ਤਾਂ ਪਿੰਡ ਚੰਗਾ। ਸੋ ਬਸ ਤੇ ਵੀਰ ਹੋਰਾਂ ਦਾ ਧੰਨਵਾਦ, ਖਾਸ ਕਰਕੇ ਰੰਧਾਵਾ ਬਾਈ ਜੀ ਦਾ। ਬਹੁਤ ਪਿਆਰ ਹੈ ਇਹਨਾਂ ਦੇ ਨਾਲ ਤੇ ਹਮੇਸ਼ਾ ਹੀ ਐ ਸਤਿਕਾਰ ਬਣਿਆ। ਬਹੁਤਾ ਨਹੀਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਪੰਚ ਬਣੇ ਹੋ ਤੁਸੀਂ ਤਾਂ ਅਸਲੀ ਜ਼ਿੰਦਗੀ 'ਚ ਸਰਪੰਚੀ ਕਰ ਰਹੇ ਹੋ ਔਰ ਪ੍ਰਮਾਤਮਾ ਕਰੇ ਦੁਬਾਰੇ ਵੀ ਤੁਹਾਨੂੰ ਮੌਕਾ ਮਿਲੇ। ਇੱਕ ਤਾਂ ਧਿਰ ਹੁੰਦੀ ਹੈ ਉਹ ਜਿਹੜੀ ਸਿੱਧੇ ਰੂਪ 'ਚ ਖੜਦੀ ਹੈ, ਇੱਕ ਆਪੋਜੀਸ਼ਨ ਹੋ ਗਈ ਜਿਹੜੀ ਤੁਹਾਡੇ ਵਿਰੁੱਧ ਖੜਦੀ ਹੈ, ਇੱਕ ਤੀਜੀ ਧਿਰ ਹੁੰਦੀ ਹੈ ਪਿੰਡ 'ਚ ਜਿਹੜੀ ਆਪਣੇ ਨਾਲ ਵੀ ਹੁੰਦੀ ਹੈ ਤੇ ਜਿਹੜੀ ਆ ਦੂਜੀ ਪਾਰਟੀ ਨਾਲ। ਚਾਚਾ ਭਤੀਜਾ ਸੀ ਫਿਲਮ ਦੇ ਵਿੱਚ, ਸਾਡਾ ਚਾਚੇ ਭਤੀਜੇ ਦਾ ਰਿਸ਼ਤਾ ਹੈ, ਆਪਸ 'ਚ ਸਾਡਾ ਕੋਈ ਪੇਚਾ ਪੈ ਗਿਆ ਤੇ ਅਸੀਂ ਇੱਕ ਦੂਜੇ ਦੇ ਵਿਰੁੱਧ ਹੋ ਗਏ। ਸੋ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਕਿਹਾ ਜਿਹੜਾ ਉਹਦੇ ਚਾਚਾ ਜੀ ਨੂੰ ਕਹੂੰਗਾ ਕਿ ਤੁਸੀਂ ਵੀ ਆਪਦਾ ਤਜਰਬਾ ਸਾਂਝਾ ਕਰੋ, ਭਤੀਜੇ ਨਾਲ ਇਲੈਕਸ਼ਨ ਲੜ ਕੇ ਤੁਹਾਨੂੰ ਕਿਵੇਂ ਲੱਗਿਆ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹਾਂਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਤੇ ਤਾਂ ਨਹੀਂ ਨਾ ਆਪਾਂ ਜੇ? ਹਾਂ, ਸੋ ਮੇਰਾ ਵੀਰ ਜੱਸ, ਜਿਹਦਾ ਇਨੀਸ਼ੀਏਟਿਵ ਤੇ ਸੁਖਰਾਜ ਰੰਧਾਵਾ ਭਾਜੀ ਨੇ ਅੱਜ ਇੱਥੇ ਸੱਦਾ ਦਿੱਤਾ ਤੁਹਾਨੂੰ ਸਾਰਿਆਂ ਨੂੰ ਸਾਡੇ ਸਮੇਤ, ਸੋ ਅਸੀਂ ਇੱਥੇ ਤੁਹਾਡੇ ਕੋਲੇ ਵੈਬ ਸੀਰੀਜ਼ ਦੀ ਪ੍ਰਮੋਸ਼ਨ ਕਰਨ ਆਏ ਹਾਂ। ਜਿੱਦਾਂ ਜਸਵੀਰ ਨੇ ਦੱਸਿਆ, ਸੁਖਰਾਜ ਭਾਜੀ ਗੱਲ ਵੀ ਕਰ ਰਹੇ ਸੀਗੇ ਕਿ ਘਰ ਘਰ ਦੀ ਕਹਾਣੀ ਆ, ਦੇਖ ਕੇ ਉਹਨਾਂ ਨੂੰ ਆਪਣਾ ਯਾਦ ਆ ਗਿਆ। ਤੁਸੀਂ ਵੀ ਜਦੋਂ, ਆਵਾਜ਼ ਆ ਰਹੀ ਮੇਰੀ? ਹਾਂ, ਇੱਥੇ ਕੁ ਠੀਕ ਹੈ ਨਾ। ਤੁਸੀਂ ਵੀ ਜਦੋਂ ਇਹ ਸੀਰੀਜ਼ ਦੇਖੋਗੇ ਤੇ ਤੁਹਾਨੂੰ ਆਪ ਹੀ ਤੁਸੀਂ ਸਮਝ ਜਾਣਾ ਵੀ ਇਹ ਤੁਹਾਡੀ ਕਹਾਣੀ ਆ, ਹਰ ਪਿੰਡ ਦੀ ਕਹਾਣੀ ਆ। ਜਿਹੜਾ ਵੀ ਪੰਚੀ ਸਰਪੰਚੀ ਕਦੀ ਲੜਿਆ ਜਾਂ ਜਿਹਨੇ ਕਦੀ ਸੋਚਿਆ ਵੀ ਆ ਲੜਨ ਬਾਰੇ, ਉਹਨੂੰ ਲੱਗੂਗਾ ਕਿ ਹਾਂ, ਆਹੀ ਕਹਾਣੀ ਆ। ਸੋ ਜਦੋਂ ਆਪਾਂ ਆਪਣੀ ਕਹਾਣੀ ਪਰਦੇ ਦੇ ਉੱਤੇ ਦੇਖਦੇ ਹਾਂ, ਟੀਵੀ ਦੇ ਉੱਤੇ ਦੇਖਦੇ ਹਾਂ, ਉਹਦਾ ਇੱਕ ਵੱਖਰਾ ਹੀ ਸਵਾਦ ਹੁੰਦਾ। ਆਪਣੀ ਦੁਨੀਆ ਦੇ ਵਿੱਚ ਆਪਾਂ ਜਦੋਂ ਜਾਂਦੇ ਆ। ਸੋ ਮੇਰੀ ਸਿਰਫ ਬੇਨਤੀ ਇਹੀ ਹੈ ਕਿ ਬੜੀ ਖੂਬਸੂਰਤ ਤੇ ਬੜੀ ਇੰਟਰਸਟਿੰਗ ਤੇ ਬੜੀ ਜਾਨਦਾਰ ਕਹਾਣੀ ਗੁਰਪ੍ਰੀਤ ਭਾਜੀ ਨੇ ਲਿਖੀ, ਫਿਰ ਉਹਨੂੰ ਡਾਇਰੈਕਟ ਕੀਤਾ, ਜਸਵੀਰ ਨੂੰ ਇਹਦਾ ਹਿੱਸਾ ਬਣਾਇਆ, ਮੈਨੂੰ ਬਣਾਇਆ, ਤੇ ਚੌਪਾਲ ਸਾਡੇ ਪ੍ਰੋਡਿਊਸਰ ਸਾਹਿਬ ਅਜੇ ਵੀਰ ਤੇ ਸੰਦੀਪ ਬਾਂਸਲ ਜੀ ਚੌਪਾਲ ਦੇ ਜਿਹੜੇ ਮੁਖੀ ਨੇ, ਸੋ ਇਹਨਾਂ ਨੇ ਹਿੰਮਤ ਕੀਤੀ ਇਸ ਕਨਸੈਪਟ ਤੇ, ਤੁਹਾਡੇ ਨਾਲ ਜੁੜੇ ਹੋਏ ਕਨਸੈਪਟ ਤੇ ਪੈਸਾ ਲਾਉਣ ਦੀ। ਸੋ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਤੁਸੀਂ ਇੱਕੋ ਕੰਮ ਕਰਨਾ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਫੋਨ ਤੇ, ਆਪਣੇ ਮੋਬਾਈਲ ਤੇ, ਆਪਣੇ ਟੀਵੀ ਚੈਨਲਾਂ ਦੇ ਉੱਤੇ ਚੌਪਾਲ ਦਾ ਜਿਹੜਾ ਐਪ ਹੈ ਉਹਨੂੰ ਡਾਊਨਲੋਡ ਕਰਨਾ। ਸੋ ਡਾਊਨਲੋਡ ਕਰਨਾ ਬੜਾ ਸੌਖਾ, ਤੁਹਾਨੂੰ ਪਤਾ ਹੀ ਹੈ ਕਿੱਦਾਂ ਡਾਊਨਲੋਡ ਕਰਨਾ ਐਪ ਸਟੋਰ ਤੇ ਜਾ ਕੇ, ਜੇ ਤੁਸੀਂ ਐਪਲ ਹੈ ਤੇ ਐਂਡਰੋਇਡ 'ਤੇ ਕਿੱਦਾਂ ਜਾਣਾ ਹੁੰਦਾ, ਸੇਮ ਉਹ 'ਚ ਵੀ ਐਪ ਸਟੋਰ ਹੀ ਹੁੰਦਾ, ਪਲੇ ਸਟੋਰ ਹੁੰਦਾ, ਸੌਰੀ ਪਲੇ ਸਟੋਰ ਹੁੰਦਾ ਐਂਡਰੋਇਡ ਵਾਲਿਆਂ ਕੋਲ ਤੇ ਆਈਫੋਨ ਵਾਲਿਆਂ ਕੋਲ ਹੁੰਦਾ ਐਪ ਸਟੋਰ। ਸੋ ਉੱਥੇ ਜਾ ਕੇ ਤੁਸੀਂ ਇੱਕ ਕੰਮ ਤਾਂ ਹੁਣੇ ਹੀ ਕਰ ਲਓ ਵੀ ਇਹ ਚੌਪਾਲ ਦਾ ਐਪ ਡਾਊਨਲੋਡ ਕਰ ਲਓ, ਬਿਲਕੁਲ ਫ੍ਰੀ ਹੈ। ਪਹਿਲਾ ਐਪੀਸੋਡ ਵੀ ਤੁਹਾਨੂੰ ਇਹਦਾ ਫ੍ਰੀ 'ਚ ਦੇਖਣ ਨੂੰ ਮਿਲ ਜਾਣਾ। ਹੋਰ ਚੌਪਾਲ ਦੇ ਉੱਤੇ ਬੜਾ ਕੁਝ ਪਿਆ ਵਾ, ਜਿੱਦਾਂ ਵੀਰ ਦੱਸ ਰਿਹਾ ਸੀਗਾ ਜੱਸ ਕਿ ਬੜੀਆਂ ਵੈਬ ਸੀਰੀਜ਼ ਹਿੱਟ ਪਈਆਂ ਨੇ, ਸ਼ਿਕਾਰੀ ਪਈ ਹੈ, ਆਪਣਾ ਉਹ ਪਈ ਹੈ ਸ਼ਾਹੀ ਮਾਜਰਾ, ਹੋਰ ਬਹੁਤ ਕੁਝ ਪਿਆ, ਬਹੁਤ ਸਾਰੀਆਂ ਫਿਲਮਾਂ ਪਈਆਂ ਹਿੱਟ ਹਿੱਟ, ਮਸਤਾਨੇ ਫਿਲਮ ਵੀ ਪਈ ਹੈ ਉਹਦੇ ਤੇ। ਸੋ ਉਹ ਤੁਸੀਂ ਪਹਿਲੇ ਪਹਿਲੇ ਐਪੀਸੋਡ ਤਾਂ ਫ੍ਰੀ 'ਚ ਦੇਖ ਕੇ ਪਹਿਲਾਂ ਨਜ਼ਾਰੇ ਲਓ ਇੱਕ ਵਾਰੀ, ਫਿਰ ਤੁਹਾਡਾ ਜੀ ਆਪ ਹੀ ਕਰੂਗਾ ਕਿ ਚੱਲ ਯਾਰ 150 ਰੁਪਈਆ ਲੱਗਦਾ ਇਹ ਵੀ ਲਾ ਦਿੰਦੇ ਆ ਇੱਕ ਮਹੀਨੇ ਦਾ। ਫਿਰ ਤੁਸੀਂ ਆਪਣੀ ਬੋਲੀ ਨਾਲ, ਆਪਣੀ ਮਾਂ ਬੋਲੀ ਨਾਲ, ਆਪਣੀਆਂ ਕਹਾਣੀਆਂ ਨਾਲ ਜੁੜ ਜਾਓਗੇ ਤੇ ਅੱਗੇ ਦੀ ਅੱਗੇ ਸਾਨੂੰ ਹੌਸਲਾ, ਇੱਦਾਂ ਹੀ ਹੌਸਲਾ ਅਫਜ਼ਾਈ ਹੋਊਗੀ, ਜਿਵੇਂ ਜੱਸ ਵੀ ਕਹਿ ਰਿਹਾ, ਫਿਰ ਇਹੋ ਜਿਹੀਆਂ ਹੋਰ ਕਹਾਣੀਆਂ ਅਸੀਂ ਲੈ ਕੇ ਤੁਹਾਡੇ ਕੋਲ ਆਵਾਂਗੇ। ਸੋ ਮੇਰਾ ਆਪਣਾ ਵੀ ਇਹ ਇਲਾਕਾ ਹੈ, ਸੋ ਮੇਰਾ ਪਿੰਡ ਇੱਥੋਂ ਨੇੜੇ ਹੀ ਹੈ ਆਪਣਾ ਕਾਹਲਵਾਂ, ਨੌਸ਼ਹਿਰਾ ਪੰਨੂਆਂ ਦੇ ਲਾਗੇ। ਸੋ ਮੇਰਾ ਆਪਣਾ ਕਜ਼ਨ ਹੀ ਉੱਥੋਂ ਸਰਪੰਚ ਹੈ, ਸੋ ਮੇਰੀ ਉਹਦੇ ਨਾਲ ਗੱਲਬਾਤ ਹੁੰਦੀ ਰਹਿੰਦੀ। ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਪੁੱਛਿਆ ਜਦੋਂ ਮੈਨੂੰ ਕਹਾਣੀ ਬਾਈ ਜੀ ਨੇ ਸੁਣਾਈ ਗੁਰਪ੍ਰੀਤ ਪਲਹੇੜੀ ਹੋਣਾਂ ਨੇ, ਤੇ ਮੈਂ ਕਿਹਾ ਯਾਰ ਸਰਪੰਚੀ 'ਚ ਇੱਕ ਸੀਰੀਜ਼ ਦੀ ਕਹਾਣੀ ਮੇਰੇ ਕੋਲ ਆਈ ਆ, ਇਹ ਪੈਸਾ ਬੜਾ ਵੰਡੀ ਜਾ ਰਿਹਾ, ਇੱਕ ਮੱਖਣ ਨਾਂ ਦਾ ਕਿਰਦਾਰ ਹੈ ਵੀ ਇੰਨਾ ਪੈਸਾ ਵੰਡ ਹੁੰਦਾ ਸਰਪੰਚੀ 'ਚ। ਮੈਨੂੰ ਲੱਗਾ ਇਹ ਅਨਰੀਅਲਿਸਟਿਕ ਹੈ ਕਿ ਜਿੱਦਾਂ ਬੰਦਾ ਇੰਨਾ ਪੈਸੇ ਲੁਟਾ ਰਿਹਾ। ਉਹ ਬਾਅਦ 'ਚ ਉਹਨੇ ਦੱਸਿਆ ਕਿ ਹਾਂ ਇੱਦਾਂ ਹੁੰਦਾ। ਸੋ ਗੁਰਪ੍ਰੀਤ ਗਿਆਨੀ ਜੀ ਦੀ ਰਿਸਰਚ ਨੂੰ ਸਲੂਟ ਹੈ ਕਿ ਇੱਕ ਇੱਕ ਚੀਜ਼ ਇਹਨਾਂ ਨੇ ਜਿਹੜੀ ਉਸ 'ਚ ਦਿਖਾਈ ਹੈ, ਕੋਈ ਚੀਜ਼ ਵੀ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਯਾਰ ਇੱਦਾਂ ਤਾਂ ਹੁੰਦਾ ਨਹੀਂ, ਸਾਰਾ ਕੁਝ ਤੁਹਾਨੂੰ ਰੀਅਲਿਸਟਿਕ ਆਪਣੇ ਘਰ ਦੀ ਆਪਣੀ ਗੱਲ ਲੱਗੂਗੀ। ਸੋ ਬੜੀ ਸਾਨੂੰ ਰਿਸਪੌਂਸ ਬੜਾ ਚੰਗਾ ਆ ਰਿਹਾ, ਜਿਵੇਂ ਬਾਈ ਦੱਸ ਰਿਹਾ ਉੱਦਾਂ ਹੀ ਜਗ੍ਹਾ ਜਗ੍ਹਾ ਤੋਂ ਮੈਸੇਜ ਆ ਰਹੇ ਆ। ਸੋ ਮੈਂ ਸਿਰਫ ਇੱਕੋ ਬੇਨਤੀ ਕਰਨੀ ਚਾਹੁੰਦਾ, ਜਿੰਨੇ ਜਿੰਨੇ ਵੈਬ ਸੀਰੀਜ਼ ਦੇਖ ਲਈ ਆ, ਕਿ ਮੰਡਲ ਨੂੰ ਮੋਟਰਸਾਈਕਲ ਮੈਂ ਨਹੀਂ ਦਵਾਇਆ।
ਵੀ ਇਹ ਬਹੁਤ ਸਭ ਤੋਂ ਔਖੀ ਇਲੈਕਸ਼ਨ ਸਰਪੰਚੀ ਹੈ।
ਮੈਂ ਸਭ ਤੋਂ ਪਹਿਲਾਂ ਤੇ ਜੱਸ ਬਾਰੇ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਸਾਡੇ ਬਾਰੇ ਇਹ ਬਹੁਤ ਵਧੀਆ ਆਡੀਓ ਕੀਤੀ ਆ, ਅਸੀਂ ਤੁਹਾਡੇ ਧੰਨਵਾਦੀ ਆ। ਇਹ ਕੰਮ ਤੋਂ ਅੱਗੇ ਵੀ ਕਰੋ ਸਾਨੂੰ। ਬਾਕੀ ਸਭ ਤੋਂ ਵਧੀਆ ਗੱਲ ਇਹ ਆ ਕਿ ਜਿਹੜਾ ਇੱਥੇ ਆ ਕੇ ਤੁਸੀਂ ਸਾਨੂੰ ਇਸ ਬਾਰੇ ਦੱਸਿਆ, ਅਸੀਂ ਬਹੁਤ ਤੁਹਾਡੇ ਧੰਨਵਾਦੀ। ਬਾਕੀ ਇਹ ਜੀ ਜਿਹੜੀ ਸਰਪੰਚੀ ਦੀ ਗੱਲ ਆ, ਦੇਖੋ ਸਾਡੇ ਸਾਰੇ ਸਰਪੰਚ ਨੇ ਇੱਥੇ ਮਾਝਾ ਜ਼ੋਨ ਦੇ, ਇਹਨਾਂ ਨੇ ਬੜੇ ਵਧੀਆ ਕੰਮ ਕੀਤੇ ਨੇ, ਪਰ ਜਿਹੜੀ ਇਲੈਕਸ਼ਨ ਜੀਤ ਆ ਨਾ, ਇਹ ਸਭ ਤੋਂ ਆਣ ਕੇ ਸਰਪੰਚੀ ਤੇ ਪਤਾ ਲੱਗਦਾ ਵੀ ਇਹ ਕੀ ਹੋ ਰਿਹਾ ਤੇ ਕਿਵੇਂ ਆ। ਇਹਦੇ ਬਾਰੇ ਇਹਨਾਂ ਸਰਪੰਚੀ ਨੇ ਇਲੈਕਸ਼ਨ ਲੜੀਆਂ, ਉਹਨਾਂ ਨੂੰ ਪਤਾ। ਤੇ ਤੁਸੀਂ ਇਹ ਬੜੀ ਵਧੀਆ ਇਹ ਆਡੀਓ ਕੀਤੀ ਆ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਸਰਪੰਚੀ ਜਿਹੜੀ ਫਿਲਮ ਆ ਬਣਾਈ ਤੇ ਦੱਸਿਆ ਮਤਲਬ ਸਮਾਜ ਨੂੰ ਵੀ ਕੀ ਸਰਪੰਚਾਂ ਦਾ ਕੀ ਕੀ ਕੰਮ। ਬਹੁਤ ਵਧੀਆ ਤੁਹਾਡਾ ਉਪਰਾਲਾ। ਕੋਈ ਰੰਧਾਵਾ ਸਾਹਿਬ ਨੂੰ ਜਾਂ ਹੋਰ ਸਾਡੇ ਸਰਪੰਚਾਂ ਨੂੰ ਕੁਐਸਚਨ ਕਰ ਰਹੇ ਸੀ ਵੀ ਇਹ ਸਰਪੰਚੀ ਜਿਹੜੀ ਆ ਅਸਲੀਅਤ ਕੀ ਆ। ਇਹਦਾ ਜਿਹੜਾ ਮੇਨ ਮਕਸਦ ਆ ਉਹ ਤੇ ਇਹੋ ਹੋਣਾ ਚਾਹੀਦਾ ਬਈ ਆਪਣੇ ਨਗਰ ਦੀ ਜਿਹੜੀ ਸੇਵਾ, ਕਿਉਂਕਿ ਜੇ ਆਪਾਂ ਨੂੰ 5 ਸਾਲ ਵਾਸਤੇ ਨਗਰ ਚੁਣਦਾ, ਇੱਕ ਤਾਜ ਹੁੰਦਾ ਹੈ ਸਰਪੰਚੀ ਦਾ ਜਿਹੜਾ ਸਰਪੰਚ ਦੇ ਸਿਰ ਤੇ ਰੱਖਿਆ ਜਾਂਦਾ, ਤੇ ਜਿਹੜਾ ਫਿਰ ਸਰਪੰਚ ਬਣਦਾ ਉਹਦਾ ਇਹ ਫਰਜ਼ ਬਣਦਾ ਵੀ ਫਿਰ ਮੈਂ ਆਪਣੇ ਪਿੰਡ ਦੇ ਜਿਹੜੀ ਸੰਗਤ ਆ ਉਹਦਾ ਦੂਣਾ ਤੀਣਾ ਕਰਕੇ ਉਹਨਾਂ ਨੂੰ ਵਾਪਸ ਮੋੜੀਏ ਵੀ ਜਿਹੜਾ ਉਹਨਾਂ ਨੇ ਸਾਨੂੰ ਮਾਨ ਸਨਮਾਨ ਦਿੱਤਾ। ਤੇ ਦੂਸਰੀ ਸਭ ਤੋਂ ਵੱਡੀ ਗੱਲ ਇਹ ਆ, ਪਿੰਡਾਂ ਦੇ ਵਿੱਚ ਇਹ ਚੱਲਦਾ ਰਹਿੰਦਾ ਜਿਹੜਾ ਮਾੜਾ ਮੋਟਾ ਤੁਸੀਂ ਦੱਸਦੇ ਜੇ ਜਿੱਦਾਂ ਤੁਹਾਡੀ ਫਿਲਮ ਦੇ ਵਿੱਚ, ਪਰ ਮੇਨ ਮਕਸਦ ਜਿਹੜਾ ਉਹ ਇਹੋ ਹੀ ਹੋਣਾ ਚਾਹੀਦਾ ਆਪਣਾ ਭਈ ਸੇਵਾ ਭਾਵਨਾ ਜਿਹੜੀ, ਇਹ ਨਹੀਂ ਵੀ ਪਿੰਡਾਂ ਦੇ ਵਿੱਚ ਕੋਈ ਵੈਰ ਵਿਰੋਧ ਹੋਵੇ, ਕੋਈ ਦੂਜਾ ਤੀਜਾ, ਇਹਦੇ ਨਾਲ ਪਿੰਡਾਂ ਦਾ ਵੀ ਨੁਕਸਾਨ ਹੁੰਦਾ ਤੇ ਸਮਾਜ ਦੇ ਵਿੱਚ ਵੀ ਆਪਣੇ ਜਿਹੜਾ ਫਿਰ ਉਹ ਦੋ ਫਾੜ ਹੋ ਜਾਂਦਾ।
ਬਿਲਕੁਲ ਬਿਲਕੁਲ।
ਜ਼ਿਆਦਾਤਰ ਤੇ ਸਾਰੇ ਸਰਪੰਚ ਤੇ ਬੜੇ ਸੂਝਵਾਨ, ਜਿਹੜੀ ਆ ਸਾਰੀ ਟੀਮ ਸਾਰੀ ਐਤਕੀ ਬਣੀ ਹੈ ਨਾ ਜੀ, ਰੰਧਾਵਾ ਸਾਹਿਬ ਨੇ ਤਾਂ ਬਹੁਤ ਵਧੀਆ ਕੰਮ ਕੀਤਾ, ਹੋਰ ਸਰਪੰਚਾਂ ਨੇ ਬਹੁਤ ਕੀਤੇ। ਤੇ ਸਾਡੇ ਬਲਾਕ ਦੇ ਪ੍ਰਧਾਨ ਬੈਠੇ ਝੱਟ ਸਾਹਿਬ, ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਜਿਹੜਾ ਉਹ ਸਰਪੰਚ।
ਕਿਉਂ ਜ਼ਰੂਰ ਜੀ।
ਹਾਂਜੀ, ਤੇ ਦਿਖਾਵਾਂਗੇ ਵੀ ਲੋਕਾਂ ਨੂੰ, ਕਿਉਂਕਿ ਸਰਪੰਚੀ ਲੜਨ ਵਾਸਤੇ ਬੜੀਆਂ ਔਕੜਾਂ ਜਿਹੜੀਆਂ ਉਹ ਝੱਲਣੀਆਂ ਪੈਂਦੀਆਂ ਜੀ। ਮੈਂ ਦੂਜੀ ਵਾਰੀ ਸਰਪੰਚ ਬਣਿਆ, ਪਿੰਡ ਵਡਾਲਾ ਜੋਹਲ ਮੇਰਾ, ਇੱਥੋਂ ਲਾਗੇ, ਰੰਧਾਵਾ ਸਾਹਿਬ ਨਾਲ ਬੜਾ ਪਿਆਰ ਆ, ਸੁਰਿੰਦਰ ਰੰਧਾਵਾ ਜੀ ਬੈਠੇ ਤੁਹਾਡੇ ਲਾਗੇ। ਇਹ ਜੋਗੀ ਜੀ ਬੋਲ ਕੇ ਗਏ ਹੁਣੇ, ਇਹਨਾਂ ਨੇ ਬਹੁਤ ਵਧੀਆ ਕੀਤਾ, ਕਿਉਂਕਿ ਸਰਪੰਚੀ ਦੇ ਵਿੱਚ ਖਲੋਣਾ ਬਹੁਤ ਸੌਖੀ ਗੱਲ ਆ ਵੀ ਆਪਾਂ ਖਲੋ ਗਏ ਆ ਜੀ, ਕਾਗਜ਼ ਭਰਤੇ ਆ, ਪਰ ਸਰਪੰਚੀ ਲੜ ਕੇ ਵੋਟਾਂ ਲੈਣੀਆਂ, ਉਹ ਕਿੱਦਾਂ ਲੈਣੀਆਂ ਵਾ, ਉਹ ਇੱਕ ਸਰਪੰਚ ਜਿਹੜਾ ਖਲੋਤਾ ਕੈਂਡੀਡੇਟ ਉਹ ਜਾਣਦਾ ਜਾਂ ਉਹਦਾ ਰੱਬ ਜਾਣਦਾ।
ਕਿ ਕਿੱਦਾਂ ਲੈਣੀਆਂ। ਤੇ ਸਰਪੰਚ ਬਣ ਕੇ ਮੁੜ ਕੇ ਜਿਹੜੀਆਂ ਔਕੜਾਂ ਆਉਂਦੀਆਂ ਵਾ ਕਿ ਲੋਕ ਗੱਲਾਂ ਵੀ ਸੁਣਨੀਆਂ ਪੈਂਦੀਆਂ ਵਾ, ਠੀਕ ਹੈ ਜੀ, ਤਾਨੇ ਵੀ ਸੁਣਨੇ ਪੈਂਦੇ ਆ। ਤੁਸੀਂ 10 ਕੰਮ ਚੰਗੇ ਕਰ ਦੋ, ਜੇ ਇੱਕ ਕੰਮ ਮਾੜਾ ਹੋ ਗਿਆ ਨਾ ਕਿਤੇ, ਮਾੜਾ ਨਹੀਂ ਕਹਿ ਸਕਦੇ ਵੀ ਚਲੋ ਜੇ ਕਿਤੇ ਨਹੀਂ ਹੋ ਸਕਿਆ ਤੇ 10 ਤੇ ਵੀ ਪਾਣੀ ਫਿਰ ਜਾਣਾ ਜੀ, ਠੀਕ ਹੈ ਜੀ। ਬਾਕੀ ਰਹੀ ਸੇਵਾ ਦੀ ਗੱਲ, ਚਲੋ ਸੇਵਾ ਤੇ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸੇਵਾ ਨਹੀਂ ਹੈਗੀ, ਪਰ ਜਿਹੜੀ ਸੇਵਾ ਵਾ ਉਹਦਾ ਅਸਲੀ ਮੁੱਲ ਤੇ ਇਹ ਹੁੰਦਾ ਵਾ ਵੀ ਜਦੋਂ ਬੰਦਾ ਪਿੰਡ ਦੇ ਵਿੱਚ ਵਿਚਰਦਾ ਵਾ ਉਹਨੂੰ ਉਹਦਾ ਮੁੱਲ ਮਿਲੇ, ਪਰ ਜਦੋਂ ਬੰਦਾ ਸੇਵਾ ਕਰਦਾ ਉਦੋਂ ਮੁੱਲ ਨਹੀਂ ਮਿਲਦਾ ਉਹਦਾ, ਤੇ ਫਿਰ ਉਹ ਬੰਦੇ ਦਾ ਦਿਲ ਦੁਖਦਾ ਵਾ। ਇਹ ਤੁਸੀਂ ਫਿਲਮ ਬਣਾਈ ਆ, ਮੈਂ ਵੇਖੂੰਗਾ, ਚਲੋ ਆਸ ਕਰਦੇ ਆ ਵੀ ਉਹ ਜਿਹੜੀ ਫਿਲਮ ਹੈ ਉਹਦੇ ਵਿੱਚ ਬਹੁਤ ਵਧੀਆ ਮੈਸੇਜ ਹੋਊਗਾ, ਕਿਉਂਕਿ ਪੋਲੀਟੀਕਲੀ ਵੀ ਬੰਦਿਆਂ ਨੂੰ, ਸਰਪੰਚਾਂ ਨੂੰ ਬਹੁਤ ਕੁਝ ਝੱਲਣਾ ਪੈਂਦਾ ਵਾ। ਅੱਜ ਜਿੱਦਾਂ ਹੁਣ ਅਸੀਂ ਸਰਪੰਚ ਆ, ਹੁਣ 28 ਫਰਵਰੀ 2024 ਨੂੰ ਸਾਡੀ ਮੁੱਕੀ ਆ ਟਰਮ, ਤੇ ਸਾਨੂੰ ਕੁਝ ਝੱਲਣਾ ਪਿਆ ਵਾ ਕਿਉਂਕਿ ਸਾਨੂੰ ਕੰਮ ਨਹੀਂ ਕਰਨ ਦਿੱਤੇ ਗਏ, ਬਹੁਤ ਕੁਝ ਹੋਇਆ ਵਾ। ਉਹ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ ਕਿਉਂਕਿ ਮੈਨੂੰ ਪਤਾ ਵਾ ਮੈਂ ਜ਼ਿਆਦਾ ਕੁਝ ਨਹੀਂ ਚਲੋ ਹੁਣ ਕਹਿਣਾ, ਇਸ਼ਾਰਾ ਹੀ ਕਾਫੀ ਆ।